ਕਈ ਵਾਰ ਹੁੰਦਾ ਹੈ ਕਿ ਤੁਹਾਨੂੰ ਪ੍ਰੋਫੈਸ਼ਨ, ਤੁਸੀਂ ਆਪ ਪ੍ਰੋਫੈਸ਼ਨ ਨਹੀਂ ਚੂਜ਼ ਕਰਦੇ, ਬਟ ਪ੍ਰੋਫੈਸ਼ਨ ਤੁਹਾਨੂੰ ਚੂਜ਼ ਕਰਦਾ ਹੈ। ਤੇ ਆਫਟਰ 10th ਜਦ ਆਪਾਂ ਸਟਰੀਮਸ ਲਈ ਥੋੜਾ ਸਰਚ ਕਰਦੇ ਹਾਂ ਕੀ ਵਧੀਆ ਕੀ ਨਹੀਂ, ਤੇ ਮੈਂ ਉਹਦੇ ਲਈ ਡਿਸਕਵਰ ਕੀਤਾ ਕਿ ਨੈਸ਼ਨਲ ਡਿਫੈਂਸ ਅਕੈਡਮੀ ਬਾਰੇ, ਤੇ ਉਹਦੇ ਲਈ ਮੇਰੀ ਹੋਰ ਰੁਚੀ ਵਧੀ ਤੇ ਮੈਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਵੀ ਪਤਾ ਲੱਗਿਆ, ਤੇ ਉਹਦੇ ਲਈ ਮੈਂ ਐਂਟਰੈਂਸ ਭਰਿਆ ਤੇ ਮੇਰਾ ਕਲੀਅਰ ਹੋਇਆ, ਤੇ ਐਦਾਂ ਮੇਰੀ ਜਰਨੀ ਸਟਾਰਟ ਹੋਈ।
ਇਹ ਜਿਹੜਾ ਸੈਂਸ ਆਫ ਬ੍ਰਦਰਹੁੱਡ ਹੈ, ਜਿਹੜਾ ਇਹਨਾਂ ਦੇ ਅੰਦਰ ਹੈ ਵੀ ਉਹ ਮੇਰਾ ਦੋਸਤ ਹੈ, ਮੈਂ ਅੱਗੇ ਜਾ ਰਿਹਾ ਤੇ ਮੈਂ ਨਾਲ ਦੂਜੇ ਨੂੰ ਵੀ ਲੈ ਕੇ ਜਾਣਾ ਹੈ, ਇਹ ਚੀਜ਼ ਇਹਨਾਂ ਦੇ ਅੱਛੀ ਬਹੁਤ, ਐਨਵਾਇਰਮੈਂਟ ਬਹੁਤ ਪੋਜ਼ਿਟਿਵ ਹੈ। ਪਰ ਅੱਜ ਦੇ ਰਿਜ਼ਲਟ ਨੇ ਮੈਨੂੰ ਇਹ ਸਮਝਾਇਆ ਕਿ ਉਹ ਵਾਹਿਗੁਰੂ ਨੇ, ਅਗਰ ਤੁਸੀਂ ਔਰ ਬੱਚੇ ਨੇ ਸਹੀ ਰਸਤਾ ਚੁਣਿਆ ਤੇ ਉਹ ਵਾਹਿਗੁਰੂ ਵੀ ਤੁਹਾਨੂੰ ਅੱਗੇ ਮੁਕਾਮ ਦਿੰਦਾ ਹੈ।
ਹੌਸਲਾ ਬਹੁਤ ਜ਼ਿਆਦਾ ਵੱਧ ਗਿਆ ਹੈਗਾ। ਮਤਲਬ ਹੁਣ ਇਸ ਏਜ ਵਿੱਚ ਜਦ ਪੇਰੈਂਟਸ, ਹੁਣ ਬੱਚੇ 12ਵੀਂ ਪਾਸ, ਪਲੱਸ 2 ਪਾਸ ਕੀਤੀ ਹੈਗੀ ਹੈ, ਅਜੇ ਬੱਚੇ ਨੂੰ ਆਪਣੇ ਕਰੀਅਰ ਦੇ ਬਾਰੇ ਕੁਝ ਪਤਾ ਨਹੀਂ ਹੁੰਦਾ, ਪੇਰੈਂਟਸ ਨੂੰ ਪਤਾ ਨਹੀਂ ਹੁੰਦਾ ਕੀ ਕਰਨਾ ਹੈ, ਕੀ ਨਹੀਂ ਕਰਨਾ। ਮਤਲਬ ਮਾਣ ਹੁਣ ਇੰਨਾ ਮਹਿਸੂਸ ਹੋ ਰਿਹਾ ਕਿ ਮੇਰੀ ਹੁਣ ਲਾਈਫ ਦੀ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਕਹਿੰਦੇ ਨੇ ਉੱਗਣ ਵਾਲੇ ਉੱਗ ਪੈਂਦੇ ਨੇ, ਸੀਨਾ ਪਾੜ ਪੱਥਰਾਂ ਦਾ। ਮਹਾਰਾਜਾ ਰਣਜੀਤ ਸਿੰਘ ਅਕੈਡਮੀ ਦੇ ਵਿੱਚ ਕਰਮਨ ਤਲਵਾੜ ਵੱਲੋਂ ਜਿਹੜੀ ਟੈਕਨੀਕਲੀ ਐਂਟਰੀ ਸਕੀਮ ਦੇ ਰਾਹੀਂ ਜਿਹੜਾ ਆਲ ਇੰਡੀਆ ਦੇ ਵਿੱਚ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ, ਤੇ ਇਸ ਵਕਤ ਕਰਮ ਤਲਵਾੜ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇ ਨਾਲ ਹੁਣ ਤੱਕ ਦਾ ਸਫ਼ਰ ਰਿਹਾ ਤੇ ਉਹਦੇ ਪਰਿਵਾਰ ਵੀ ਸਾਡੇ ਨਾਲ ਮੌਜੂਦ ਰਹਿਣਗੇ। ਕਰਮਨ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਸ਼ੁਕਰੀਆ।
ਕਿਸ ਤਰ੍ਹਾਂ ਨਾਲ ਦੇਖਦੇ ਹੋ ਸਫ਼ਰ ਨੂੰ, ਇਸ ਨੂੰ ਹੁਣ ਦੂਜਾ ਸਥਾਨ ਪ੍ਰਾਪਤ ਕੀਤਾ ਹੈ, ਕਿਸ ਤਰ੍ਹਾਂ ਨਾਲ ਹੁਣ ਮਹਿਸੂਸ ਹੋ ਰਿਹਾ ਸਭ ਤੋਂ ਪਹਿਲਾਂ?
ਮੈਂ ਜੇ ਆਪਣੇ ਸਫ਼ਰ ਦੀ ਗੱਲ ਕਰਾਂ, ਜੇ ਆਲ ਇੰਡੀਆ ਰੈਂਕ 2 ਹੈ, ਇਹ ਇੱਦਾਂ ਨਹੀਂ ਆਇਆ। ਮੇਰਾ NDA 152 rank ਜਿਹੜਾ ਕੋਰਸ ਹੈ, ਉਹਦੇ ਲਈ ਮੈਂ ਅਪੀਅਰ ਕੀਤਾ ਸੀ, ਪਰ ਮੇਰਾ ਰਿਟਨ ਕਲੀਅਰ ਨਹੀਂ ਹੋਇਆ ਸੀ, ਤਾਂ ਮੈਂ ਬੜਾ ਡਿਸਹਾਰਟਨਡ ਹੋ ਗਿਆ ਸੀ ਉਹਦੇ ਬਾਰੇ। ਪਰ ਮੈਂ ਤਿਆਰੀ ਕੀਤੀ, ਹੋਰ ਮਿਹਨਤ ਕੀਤੀ ਤੇ ਆਪਣੇ ਜਿਹੜੇ ਪੇਪਰ ਹੈ ਜੇਈ ਤੇ ਬੋਰਡ, ਉਹਦੇ ਲਈ ਮੈਂ ਵਧੀਆ ਤਿਆਰੀ ਕੀਤੀ ਤੇ ਉਸ ਪਾਸੇ ਮੈਂ ਆਪਣੀ ਟੈਕਨੀਕਲ ਐਂਟਰੀ ਸਕੀਮ ਦੀ ਐਪਲੀਕੇਸ਼ਨ ਖੋਲੀ ਤੇ ਮੇਰਾ ਨਾਲ ਦੀ ਨਾਲ NDA ਵੀ ਕਲੀਅਰ ਹੈ, ਮੈਂ ਆਲ ਇੰਡੀਆ ਰੈਂਕ 369, ਤੇ ਇਸ ਪਾਸੇ ਵੀ technical entry scheme I'm all India rank second.
ਅੱਛਾ, ਸ਼ੁਰੂ ਤੋਂ ਹੀ ਸੁਪਨਾ ਸੀਗਾ ਵੀ ਆਰਮੀ 'ਚ ਜਾਣਾ ਜਾਂ ਫਿਰ ਹੌਲੀ ਹੌਲੀ ਮਨ ਬਦਲਦਾ ਗਿਆ, ਜਿਉਂ-ਜਿਉਂ ਕਲਾਸਾਂ ਨਿਕਲਦੀਆਂ ਗਈਆਂ ਮਨ ਬਦਲਦਾ ਗਿਆ?
ਕਈ ਵਾਰ ਹੁੰਦਾ ਹੈ ਕਿ ਤੁਹਾਨੂੰ ਪ੍ਰੋਫੈਸ਼ਨ, ਤੁਸੀਂ ਆਪ ਪ੍ਰੋਫੈਸ਼ਨ ਨਹੀਂ ਚੂਜ਼ ਕਰਦੇ, ਬਟ ਪ੍ਰੋਫੈਸ਼ਨ ਤੁਹਾਨੂੰ ਚੂਜ਼ ਕਰਦਾ ਹੈ। ਤੇ ਆਫਟਰ 10th ਜਦ ਆਪਾਂ ਸਟਰੀਮਸ ਲਈ ਥੋੜਾ ਸਰਚ ਕਰਦੇ ਹਾਂ ਕੀ ਵਧੀਆ ਕੀ ਨਹੀਂ, ਤੇ ਮੈਂ ਉਹਦੇ ਲਈ ਡਿਸਕਵਰ ਕੀਤਾ ਕਿ ਨੈਸ਼ਨਲ ਡਿਫੈਂਸ ਅਕੈਡਮੀ ਬਾਰੇ, ਤੇ ਉਹਦੇ ਲਈ ਮੇਰੀ ਹੋਰ ਰੁਚੀ ਵਧੀ ਤੇ ਮੈਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ ਵੀ ਪਤਾ ਲੱਗਿਆ, ਤੇ ਉਹਦੇ ਲਈ ਮੈਂ ਐਂਟਰੈਂਸ ਭਰਿਆ ਤੇ ਮੇਰਾ ਕਲੀਅਰ ਹੋਇਆ, ਤੇ ਐਦਾਂ ਮੇਰੀ ਜਰਨੀ ਸਟਾਰਟ ਹੋਈ।
ਪਹਿਲਾਂ ਹੀ ਮੈਰਿਟਸ ਦੇ ਵਿੱਚ ਆ ਗਏ ਸੀਗੇ ਮਹਾਰਾਜਾ ਰਣਜੀਤ ਸਿੰਘ ਜਦੋਂ ਅਕੈਡਮੀ ਵਿੱਚ ਆਏ, ਐਂਟਰੈਂਸ ਟੈਸਟ ਦਿੱਤਾ?
ਹਾਂਜੀ। ਹਾਂਜੀ।
ਤਾਂ ਹੁਣ ਅੱਗੇ ਕੀ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੇ ਨਾਲ ਹੁਣ ਟ੍ਰੇਨਿੰਗ ਦਾ, ਕਿਉਂਕਿ ਅਲੱਗ-ਅਲੱਗ ਇੰਸਟੀਚਿਊਟ ਨੇ, ਤੁਸੀਂ ਕਿੱਧਰ ਜਾਣਾ ਚਾਹੁੰਦੇ ਹੋ?
ਮੇਰੀ ਹਲੇ ਇਹ ਚੋਇਸ ਹੈ ਕਿ ਮੈਂ ਹਲੇ ਮਾਊ ਵਿੱਚ ਆਪਣੀ 3 ਸਾਲ ਦੀ ਟ੍ਰੇਨਿੰਗ ਕੰਪਲੀਟ ਕਰਾਂ ਥਰੂ ਟੈਕਨੀਕਲ ਐਂਟਰੀ ਸਕੀਮ। ਜਿਹੜਾ ਚੌਥਾ ਸਾਲ ਹੈ, ਉਹ ਇੰਡੀਅਨ ਮਿਲਟਰੀ ਅਕੈਡਮੀ ਹੋਏਗਾ ਤੇ 4 ਸਾਲ ਦੀ ਟ੍ਰੇਨਿੰਗ ਤੋਂ ਬਾਅਦ ਕਮਿਸ਼ਨਿੰਗ ਹੋਏਗੀ।
ਅੱਛਾ, ਜਦ ਪੇਪਰ ਦਿੱਤਾ ਸੀ, ਆਸ ਸੀਗੀ ਕਿ ਦੂਸਰਾ ਰੈਂਕ ਆ ਜਾਊਗਾ, ਉਹ ਵੀ ਇੰਡੀਆ 'ਚ?
ਨਹੀਂ, ਕੋਈ ਉਮੀਦ ਨਹੀਂ ਸੀਗੀ। ਮੈਨੂੰ ਇਹ ਸੀਗਾ ਕਿ ਮੈਂ ਆਪਣਾ 100% ਦੇਵਾਂ ਤੇ ਬਾਕੀ ਤਾਂ ਗੁਰੂ ਮਹਾਰਾਜ ਦੇ ਅੱਗੇ ਹੈਗਾ ਕਿ ਜੋ ਹੋਣਾ ਤੇ ਹੋਏਗਾ। ਹਾਂਜੀ।
ਅੱਛਾ, ਪਰਿਵਾਰ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਡਮ ਸਾਡੇ ਨਾਲ ਮੌਜੂਦ। ਮੈਮ, ਤੁਸੀਂ ਤਾਂ ਪ੍ਰੋਫੈਸਰ ਹੋ, ਤੁਸੀਂ ਤਾਂ ਮਾਂ ਸਭ ਤੋਂ ਜ਼ਿਆਦਾ ਭਾਵੁਕ ਹੁੰਦੀ ਹੈ ਆਪਣੇ ਬੇਟੇ ਦੇ ਫਿਊਚਰ ਨੂੰ ਲੈ ਕੇ ਖਾਸ ਤੌਰ ਦੇ ਉੱਤੇ। ਤੁਸੀਂ ਤਾਂ ਫਿਰ ਵੀ ਪ੍ਰੋਫੈਸਰ ਹੋ, ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਤੁਹਾਡਾ ਬੇਟਾ ਅੱਜ ਜਿਹੜਾ ਸੈਕੰਡ ਪੋਜੀਸ਼ਨ ਹਾਸਿਲ ਕਰਕੇ ਆਇਆ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਉਸ ਵਾਹਿਗੁਰੂ ਦਾ ਸ਼ੁਕਰ ਤੇ ਉਸ ਹਰ ਬੰਦੇ ਨੇ ਜਿਸਨੇ ਵੀ ਮੇਰੇ ਬੱਚੇ ਨੂੰ ਟ੍ਰੇਨ ਕੀਤਾ, ਚਾਹੇ ਉਹ ਸ਼ੈਮਰੌਕ ਸਕੂਲ ਹੈ, ਮਹਾਰਾਜਾ ਰਣਜੀਤ ਸਿੰਘ ਅਕੈਡਮੀ ਹੈ, ਇੰਪੈਕਟ ਹੈ, ਤੇ ਉਹ ਸਾਰੇ ਬੱਚੇ ਵੀ, ਇਹ ਖਾਲੀ ਇਹ ਨਹੀਂ ਕਿ ਕਰਮਨ ਨੇ ਕਲੀਅਰ ਕੀਤਾ ਜਾਂ ਹੋਰ, ਇਹ ਇਕੱਠੇ ਪੜ੍ਹਦੇ ਸੀ। ਇਹ ਚੀਜ਼ ਮੈਨੂੰ ਬਹੁਤ ਅੱਛੀ ਲੱਗਦੀ ਹੈ ਕਿ ਇੱਕ ਬੱਚੇ ਨੂੰ ਇੱਕ ਚੈਪਟਰ ਨਹੀਂ ਆਂਦਾ ਤੇ ਦੂਜਾ ਆਪਣਾ ਟਾਈਮ ਕੱਢ ਕੇ, ਆਪਣੀ ਪੜ੍ਹਾਈ ਛੱਡ ਕੇ ਦੂਜੇ ਨੂੰ ਪੜ੍ਹਾਉਂਦਾ ਸੀ। ਇਹ ਜਿਹੜਾ ਸੈਂਸ ਆਫ ਬ੍ਰਦਰਹੁੱਡ ਹੈ ਜਿਹੜਾ ਇਹਨਾਂ ਦੇ ਅੰਦਰ ਹੈ ਵੀ ਉਹ ਮੇਰਾ ਦੋਸਤ ਹੈ, ਮੈਂ ਅੱਗੇ ਜਾ ਰਿਹਾ ਤੇ ਮੈਂ ਨਾਲ ਦੂਜੇ ਨੂੰ ਵੀ ਲੈ ਕੇ ਜਾਣਾ ਹੈ। ਇਹ ਚੀਜ਼ ਇਹਨਾਂ ਦੇ ਅੱਛੀ ਬਹੁਤ, ਐਨਵਾਇਰਮੈਂਟ ਬਹੁਤ ਪੋਜ਼ਿਟਿਵ ਹੈ AFPI 'ਚ ਤੇ ਕਰਮਨ ਦੀ ਗਰੂਮਿੰਗ ਸ਼ੈਮਰੌਕ 'ਚ ਵੀ ਬਹੁਤ ਵਧੀਆ ਹੋਈ 11 12 'ਚ, ਉਹ ਕੈਪਟਨ ਵੀ ਸੀ ਉੱਥੇ ਤੇ ਬਹੁਤ ਕੋ ਕਰਿਕੂਲਰ 'ਚ ਵੀ ਉਸਨੇ ਬਹੁਤ ਐਕਸਲੈਂਟ ਕੀਤਾ। ਪਲੱਸ 2 'ਚ ਦੇਖੋ ਸਾਰਾ ਟਰਾਈ ਸਿਟੀ, ਮੈਂ ਹਰ ਪੇਰੈਂਟ ਨੂੰ ਕਹਿਣਾ ਚਾਹੁੰਦੀ ਹਾਂ ਵੀ ਲੱਖਾਂ ਰੁਪਏ ਭਰ ਕੇ ਸਾਰਾ ਚੰਡੀਗੜ੍ਹ ਵੱਡੇ ਵੱਡੇ ਮਹਿੰਗੇ ਮਹਿੰਗੇ ਟਿਊਟੋਰੀਅਲਸ ਦੀ ਤਰਫ ਜਾਂਦਾ ਹੈ। ਇਹ ਉਹ ਬੱਚੇ ਹੈ ਜਿਨ੍ਹਾਂ ਨੇ 2 ਸਾਲ ਬਿਨਾਂ ਟਿਊਸ਼ਨ ਦੇ ਨਾਨ ਮੈਡੀਕਲ ਕੀਤੀ ਔਰ ਜਿੰਨੇ ਇੱਥੇ ਖੜੇ ਆ ਬੱਚੇ, ਕੋਈ 80 90 ਤੋਂ ਘੱਟ ਨਹੀਂ। ਕਰਮਨ ਦੇ ਵੀ 93 ਰਫਲੀ ਹੈ, 93% ਪਲੱਸ 2 ਚ ਵੀ ਹੈ। ਨਾਨ ਮੈਡ ਦਾ ਕਿੰਨਾ ਹਊਆ ਹੈ। ਇਹ ਬੱਚਿਆਂ ਨੇ ਜੇਈ ਵੀ ਦਿੱਤਾ, ਜੇਈ ਚ ਵੀ 96.7 ਲੈ ਗਿਆ ਕਰਮਨ ਤੇ ਇਹਨਾਂ ਨੇ ਪਲੱਸ 2 ਚ ਵੀ ਲੈ ਗਿਆ ਮਾਰਕਸ 90 ਪਲੱਸ, ਇਨ ਟੀਐਸ ਵੀ ਕੀਤਾ, ਐਨਡੀਏ ਵੀ ਕੀਤਾ। ਆ ਪੇਰੈਂਟਸ ਨੇ ਇੱਕ ਭੀੜ 'ਚ ਬੱਚਿਆਂ ਨੂੰ ਪਾਇਆ ਹੋਇਆ ਹੈ ਕਿ ਟਿਊਟੋਰੀਅਲ ਲੱਖਾਂ ਦਾ, ਉੱਥੇ 4-400 ਬੱਚੇ ਭੇਡ ਬੱਕਰੀਆਂ ਵਾਂਗਣ ਪਿੱਛੇ ਬੈਠੇ ਹੈ, ਚਾਹੇ ਉਹਨਾਂ ਨੂੰ ਪਸੰਦ ਹੈ ਚਾਹੇ ਨਹੀਂ ਪਸੰਦ ਹੈ। So there are many other options ਜਿਹੜੇ ਕਿ ਪੇਰੈਂਟਸ ਔਰ ਬੱਚਿਆਂ ਨੂੰ ਐਕਸਪਲੋਰ ਕਰਨਾ ਚਾਹੀਦਾ ਹੈ।
ਮੈਮ, ਹਰ ਇੱਕ ਮੁਕਾਮ ਇਸ ਤਰ੍ਹਾਂ ਨਾਲ ਹਾਸਿਲ ਨਹੀਂ ਹੁੰਦਾ ਹੈਗਾ, ਕੁਝ ਹਰਡਲਸ ਕਰਮਨ ਦੇ ਵੀ ਆਈਆਂ ਹੋਣਗੀਆਂ, ਪੇਰੈਂਟਸ ਨੂੰ ਵੀ ਕੁਝ ਹਰਡਲ ਦਾ ਸਾਹਮਣਾ ਕਰਨਾ ਪਿਆ ਹੋਊ, ਕਿਸ ਤਰ੍ਹਾਂ ਦੀਆਂ ਹਰਡਲਸ ਹਨ ਉਹ ਵੀ ਦੱਸ ਦਿਓ।
ਹਰਡਲਸ ਸਿਰਫ ਮੈਨੂੰ ਇਹ ਲੱਗਦਾ ਸੀ ਵੀ ਇਹ ਬੱਚਾ ਜਦੋਂ ਇੱਥੇ ਆਇਆ ਸੀ, ਇਹ ਲੋਨਰ ਸੀ। ਇਹ ਘਰ ਇਸ ਦਾ ਬ੍ਰਦਰ ਕੈਨੇਡਾ ਚਲਾ ਗਿਆ ਸੀ ਤੇ ਇਹ ਇਕੱਲਾ ਜ਼ਿਆਦਾ ਰਹਿੰਦਾ ਸੀ। ਉਹ ਜਿਹੜਾ ਇਨਬੋਰਨ ਸੀ, ਜਿਹੜਾ ਜਦੋਂ ਇਹ ਗੋਦੀ ਦਾ ਬੱਚਾ ਸੀ, ਇਹ ਕਿਸੇ ਦੀ ਗੋਦੀ 'ਚ ਨਹੀਂ ਜਾਂਦਾ ਸੀ, ਉਹ ਇਸ ਦਾ ਬਰਥ ਵਾਲਾ ਵਰਚੂ ਇੱਥੇ ਚੇਂਜ ਹੋ ਗਿਆ। ਇਹ ਇੰਨਾ ਜ਼ਿਆਦਾ ਟੀਮ ਵਰਕ ਵਿੱਚ ਆ ਗਿਆ। ਉਹ ਹਰਡਲ ਨਹੀਂ ਸੀ, ਰਿਕਵਰੀ ਸੀ ਜਿਹੜੀ ਇਹ ਲੈ ਕੇ ਆਇਆ, ਬਟ ਇੱਥੇ ਸੋਲਵ ਹੋਈ। ਔਰ ਬਹੁਤ ਛੋਟੀਆਂ ਛੋਟੀਆਂ ਆਈਆਂ, ਜਿਵੇਂ ਮੈਨੂੰ ਲੱਗਦਾ ਸੀ ਮੇਰਾ ਬੱਚਾ ਭੋਲਾ ਬਹੁਤ ਹੈ। ਸ਼ਾਇਦ ਕਈ ਵਾਰ ਪੇਰੈਂਟਸ ਨੂੰ ਇਹ ਲੱਗਦਾ ਵੀ ਆਪਾਂ ਇੰਨਾ ਵੈਲਿਊ ਸਿਸਟਮ ਦੇ ਦਿੰਦੇ ਹਾਂ ਕਿ ਬੱਚਾ ਸੁਸਾਇਟੀ ਵਾਸਤੇ ਮਿਸਫਿਟ ਹੋ ਜਾਂਦਾ ਹੈ, ਪਰ ਅੱਜ ਦੇ ਰਿਜ਼ਲਟ ਨੇ ਮੈਨੂੰ ਇਹ ਸਮਝਾਇਆ ਕਿ ਉਹ ਵਾਹਿਗੁਰੂ ਨੇ, ਅਗਰ ਤੁਸੀਂ ਔਰ ਬੱਚੇ ਨੇ ਸਹੀ ਰਸਤਾ ਚੁਣਿਆ ਤੇ ਉਹ ਵਾਹਿਗੁਰੂ ਵੀ ਤੁਹਾਨੂੰ ਅੱਗੇ ਮੁਕਾਮ ਦਿੰਦਾ ਹੈ।
ਮਾਂ ਲਈ ਵੀ ਬੱਚੇ ਸਭ ਤੋਂ ਜ਼ਿਆਦਾ ਸੈਂਸਿਟਿਵ ਮਾਹੌਲ ਉਦੋਂ ਹੁੰਦਾ ਜਦੋਂ ਬੱਚਾ ਉਹ ਮਾਂ ਤੋਂ ਦੂਰ ਜਾ ਕੇ ਬੋਰਡਿੰਗ 'ਚ ਚੱਲ ਜੇ ਜਾਂ ਕਿਤੇ ਵੀ ਚੱਲ ਜੇ, ਈਵਨ ਜੇ ਕੋਈ ਰਿਸ਼ਤੇਦਾਰਾਂ ਦੇ ਵੀ ਘਰੇ 10 ਦਿਨ ਚੱਲ ਜੇ, ਮਾਂ ਨੂੰ ਬੜਾ ਓਪਰਾ ਓਪਰਾ ਘਰ ਦੇ ਵਿੱਚ ਹੀ ਫੀਲ ਹੋਣ ਲੱਗ ਜਾਂਦਾ। ਤੁਹਾਨੂੰ ਉਸ ਵਕਤ ਹੋਇਆ ਸੀ ਜਦੋਂ ਤੁਸੀਂ ਮਹਾਰਾਜਾ ਰਣਜੀਤ ਅਕੈਡਮੀ 'ਚ ਕਰਮਨ ਛੱਡ ਕੇ ਗਏ ਹੋ?
ਇੰਨਾ ਨਹੀਂ ਹੋਇਆ because ਇੱਥੇ ਐਨਵਾਇਰਮੈਂਟ ਬਹੁਤ ਸੇਫ ਹੈ, ਐਵਰੀਥਿੰਗ is taken care, ਬਹੁਤ ਵਧੀਆ ਡਿਸਪਲਿਨ, ਖਾਣਾ, ਐਜੂਕੇਸ਼ਨ। ਮੈਂ ਤੇ ਡਾਇਰੈਕਟਰ ਸਰ ਨੂੰ ਕਹਿੰਦੀ ਸੀ ਕਿ ਸਰ, ਅਸੀਂ ਤੇ ਬੱਚੇ ਗੋਦ ਦੇ ਦਿੱਤੇ ਤੁਹਾਨੂੰ, ਹੁਣ ਤੁਸੀਂ ਦੇਖੋ। ਔਰ ਸਾਨੂੰ ਇਹਨਾਂ ਨੇ ਕਮੀ ਦੀ ਕੋਈ ਆਈ ਨਹੀਂ। ਅਗਰ ਬੱਚਿਆਂ ਨੂੰ ਆ ਵੀ ਰਹੀ ਸੀ, ਦੇਖੋ ਲਾਈਫ 'ਚ ਆਂਦੇ ਹੈ, ਪਰ ਸਭ ਤੋਂ ਅੱਛੀ ਚੀਜ਼ ਇਹਨਾਂ ਨੇ ਸਿੱਖੀ ਕਿ ਆਪ ਓਵਰਕਮ ਕਰਨਾ ਹੈ। ਛੋਟੀ ਛੋਟੀ ਗੱਲ ਤੇ ਮਾਪਿਓ ਕੋਲ ਨੱਸਣਾ, ਆਣਾ, ਕ੍ਰਿਬ ਕਰਨਾ, ਕੰਪਲੇਨ ਕਰਨਾ ਨਹੀਂ। ਇਹਨਾਂ ਨੇ ਆਪੇ ਉਹਨਾਂ ਨੂੰ ਰਿਕਵਰ ਕੀਤਾ ਔਰ ਆਪੇ ਉਸ ਤੋਂ ਉੱਪਰ ਉੱਠੇ। ਉਹ ਲਾਈਫ ਦੀ ਸਰਵਾਈਵਲ ਵਾਸਤੇ ਤੇ ਇਹਨਾਂ ਦੇ ਅੱਗੇ ਪ੍ਰੋਫੈਸ਼ਨ ਵਾਸਤੇ ਜ਼ਰੂਰੀ ਹੈ।
ਤਲਵਾਰ ਸਾਹਿਬ ਵੀ ਇੱਥੇ ਮੌਜੂਦ ਨੇ। ਤਲਵਾਰ ਸਾਹਿਬ ਦਾ ਤਾਂ ਨਾਮ ਹੀ ਰੋਸ਼ਨ ਹੈ ਪੂਰਾ, ਤਲਵਾਰ ਸਾਹਿਬ ਤਲਵਾਰ ਸਾਹਿਬ ਹੋਈ ਵੀ।
ਨਹੀਂ, ਇਹ ਤਲਵਾਰ ਸਾਹਿਬ, ਕਰਮਨ ਸਿੰਘ ਤਲਵਾਰ ਦੀ ਨਾਮ ਰੋਸ਼ਨ ਹੈਗਾ। ਮੈਂ ਤੇ ਇੱਕ ਛੋਟਾ ਜਿਹਾ ਵਿਚਕਾਰ ਇੱਕ ਮਾਧਿਅਮ ਹੈਗਾ ਵਾਂ। ਸਾਰੀ ਮਿਹਨਤ ਕਰਮਨ ਸਿੰਘ ਦੀ ਹੈਗੀ ਹੈ ਤੇ ਉਹਦਾ ਹੀ ਨਾਮ ਜ਼ਿਆਦਾ ਉੱਚਾ ਹੈਗਾ। ਮੈਂ ਤੇ ਉਹਦਾ ਪਾਪਾ ਹੈਗਾ ਵਾਂ, I am father of Karman Singh.
ਕਿਸ ਤਰ੍ਹਾਂ ਨਾਲ ਅੱਜ ਮਾਣ ਮਹਿਸੂਸ ਹੋ ਰਿਹਾ ਬੱਚੇ ਤੇ? ਖਾਸ ਕਰ ਤਾਂ ਕਹਿੰਦੇ ਮਾਣ ਤਾਂ ਉਦੋਂ ਹੀ ਮਹਿਸੂਸ ਹੋਣ ਲੱਗ ਜਾਂਦਾ ਜਦ ਬੱਚਾ ਬਰਾਬਰ ਦਾ ਹੋ ਜੇ ਨਾ, ਉਦੋਂ ਬਾਪ ਨੂੰ ਸਭ ਤੋਂ ਜ਼ਿਆਦਾ ਹੌਸਲਾ ਹੋਣ ਲੱਗ ਜਾਂਦਾ। ਅੱਜ ਕਿੰਨਾ ਕੁ ਹੌਸਲਾ ਵਧਿਆ?
ਹੌਸਲਾ ਬਹੁਤ ਜ਼ਿਆਦਾ ਵੱਧ ਗਿਆ ਹੈਗਾ। ਮਤਲਬ ਹੁਣ ਇਸ ਏਜ ਵਿੱਚ ਜਦ ਪੇਰੈਂਟਸ, ਹੁਣ ਬੱਚੇ 12ਵੀਂ ਪਾਸ ਕੇ ਪਲੱਸ 2 ਪਾਸ ਕੀਤੀ ਹੈਗੀ ਹੈ, ਅਜੇ ਬੱਚਿਆਂ ਨੂੰ ਆਪਣੇ ਕਰੀਅਰ ਦੇ ਬਾਰੇ ਕੁਝ ਪਤਾ ਨਹੀਂ ਹੁੰਦਾ, ਪੇਰੈਂਟਸ ਨੂੰ ਪਤਾ ਨਹੀਂ ਹੁੰਦਾ ਕੀ ਕਰਨਾ ਹੈ, ਕੀ ਨਹੀਂ ਕਰਨਾ। ਮਤਲਬ ਮਾਣ ਹੁਣ ਮੈਨੂੰ ਇੰਨਾ ਮਹਿਸੂਸ ਹੋ ਰਿਹਾ ਕਿ ਮੇਰੀ ਹੁਣ ਲਾਈਫ ਕੋਈ ਟੈਨਸ਼ਨ ਹੀ ਨਹੀਂ ਹੈਗੀ, ਟੈਨਸ਼ਨ ਫ੍ਰੀ ਹੋ ਗਿਆ। ਹੁਣ ਫੌਜ ਵਿੱਚ ਚਲਾ ਗਿਆ, ਹੁਣ ਬੱਚੇ ਨੇ ਉੱਥੇ ਇੰਜੀਨੀਅਰਿੰਗ ਕਰਨੀ ਹੈਗੀ ਹੈ, ਫੌਜ will take care of him for everything. ਉਹਦਾ ਐਜੂਕੇਸ਼ਨ ਦਾ ਧਿਆਨ ਰੱਖੇਗੀ, ਉਹਦਾ ਮੈਡੀਕਲ ਦਾ ਧਿਆਨ ਰੱਖੇਗੀ, ਉਹਦੀ ਫਿਊਚਰ ਜਿਹੜੀ ਨੈਕਸਟ ਲਾਈਫ ਆਏਗੀ ਉਹਦੇ ਬੱਚਿਆਂ ਦਾ ਧਿਆਨ ਰੱਖੇਗੀ, ਉਹਦੇ ਬਾਅਦ ਥਰੂ ਆਊਟ ਲਾਈਫ ਉਹਦਾ ਧਿਆਨ ਰੱਖੇਗੀ ਟਿਲ ਹੀ ਡਾਈਜ਼। ਐਂਡ ਅਗਰ ਉਹ
ਕਿਤੇ ਰਿਟਾਇਰਮੈਂਟ ਦੀ ਤਾਂ ਨਹੀਂ ਸੋਚ ਰਹੇ ਹੁਣ ਕਿ ਫਿਊਚਰ ਸਿਕਿਉਰ ਹੋ ਗਿਆ, ਹੁਣ ਰਿਟਾਇਰਮੈਂਟ ਲੈ ਲੈਣੇ ਆ?
ਨਹੀਂ, ਹੁਣ ਰਿਟਾਇਰਮੈਂਟ ਇਨ ਦਾ ਸੈਂਸ ਹੁਣ ਮੈਂ ਜਿਹੜੀ ਸੇਵਿੰਗ ਕਰਨੀ ਬੰਦ ਕਰ ਦਿੱਤੀ ਆਪਣੀ। ਮੈਂ ਵਾਈਫ ਨੂੰ ਕਹਿਣਾ ਸੇਵਿੰਗ ਜਮ੍ਹਾਂ ਬੰਦ ਕਰ, ਜਿੰਨੀ ਸੈਲਰੀ ਆਏਗੀ ਅਸੀਂ ਸ਼ਾਮ 30 ਤਰੀਕ ਨੂੰ ਸਾਰੀ ਸੈਲਰੀ ਖਤਮ ਕਰਨੀ ਹੈ, 31 ਨੂੰ ਫਿਰ ਨਵੀਂ ਸੈਲਰੀ ਆ ਜਾਏਗੀ।
ਸੇਵਿੰਗ ਜਮਾਂ ਹੀ ਬੰਦ ਕਰਤੀ ਹੁਣ।
ਹੁਣ ਸੇਵਿੰਗ
ਇਹ ਸੇਮ ਹੀ ਰਹਿਣਾ ਹੁਣ ਸੈਲਰੀ ਵਾਲਾ।
ਮੈਂਟਲੀ ਫ੍ਰੀ ਹੋ ਗਿਆ।
ਮੈਂਟਲੀ ਬਹੁਤ ਫ੍ਰੀ ਹੋ ਗਏ ਹਾਂ, because ਇੱਕ ਮਿਡਲ ਏਜ ਤੱਕ ਬੰਦਾ ਐਸੈਟਸ ਨੂੰ ਅਕਿਊਮੂਲੇਟ ਕਰਦਾ ਹੈ। ਬੱਚਿਆਂ ਦੀ ਕਾਮਯਾਬੀ ਨੇ ਸਾਨੂੰ ਮੈਂਟਲੀ ਬਹੁਤ ਰਿਲੈਕਸ ਕਰਤਾ ਹੈ।
ਘੁੰਮਣ ਫਿਰਨ ਦਾ ਹੁਣ ਜ਼ਿਆਦਾ ਤੋਰਾ ਫੇਰਾ ਰਹਿਣਾ ਮੈਨੂੰ ਲੱਗਦਾ, ਜੇ ਸੈਲਰੀ ਤੁਸੀਂ ਕਹਿ ਰਹੇ ਹੋ ਸੇਵਿੰਗ ਬੰਦ ਕਰ ਦੇਣੀ ਹੈ।
ਨਹੀਂ, ਹੁਣ ਮੈਂ ਮਤਲਬ ਅਜੇ ਤੱਕ ਮੈਂ ਸਮਾਜ ਤੋਂ ਲਿੱਤਾ ਹੈਗਾ। ਹੁਣ ਮੈਂ ਪਿਛਲਾ ਇੱਕ ਸਾਲ ਸਾਡੇ ਪਰਿਵਾਰ ਥੋੜਾ ਕਾਫੀ ਭਾਰੀ।
ਲਾਓਗੇ ਆਪਣੀ ਫਿਰ ਸੇਵਿੰਗ ਤੁਸੀਂ ਹੁਣ ਕਿਸ ਤੇ? ਸਭ ਤੋਂ ਜ਼ਿੰਦਗੀ ਤਾਂ ਹੁਣ ਚਲੋ ਇੱਕ ਤੁਸੀਂ ਕਹਿ ਰਹੇ ਹੋ ਮਾਈਂਡਸੈਟ ਬਿਲਕੁਲ ਫ੍ਰੀ ਹੋ ਗਿਆ ਹੈ, ਹੁਣ ਕਿਸ ਚੀਜ਼ ਨਾਲ ਬਤੀਤ ਕਰੋਗੇ, ਕਿਸ ਹੌਬੀ ਨੂੰ ਆਪਣੀ ਨੂੰ ਅੱਗੇ ਲੈ ਕੇ ਚੱਲੋਗੇ?
ਮੇਰਾ ਜਿਹੜਾ ਪੈਸ਼ਨ ਹੈਗਾ, ਪੈਟਸ ਮੈਨੂੰ ਬੜੇ ਚੰਗੇ ਲੱਗਦੇ ਹੈਗੇ ਨੇ। ਇੱਕ ਮੇਰੇ ਕੋਲ ਪੈਟ ਹੈਗਾ, ਡੌਗ ਹੈਗਾ, ਤੇ ਇੱਕ ਦੂਸਰਾ ਜਿਹੜਾ ਮੈਂ ਹੁਣ ਜਿਹੜਾ ਪਰਸੂ ਕਰ ਰਿਹਾ ਵਾਂ, ਇੱਕ ਮੈਂ ਛੋਟਾ ਜਿਹਾ ਇੱਕ ਚੈਰੀਟੇਬਲ ਆਰਗੇਨਾਈਜੇਸ਼ਨ ਸ਼ੁਰੂ ਕਰਨੀ ਹੈਗੀ ਹੈ। Recently I lost my brother due to meningitis. ਇੱਕ ਮੈਨਿੰਜਾਈਟਿਸ ਦੀ ਸੁਸਾਇਟੀ ਸ਼ੁਰੂ ਕਰਨੀ ਹੈਗੀ, ਉਹਦੇ ਬਾਰੇ ਦਿਮਾਗ ਚੱਲ ਰਿਹਾ ਮੇਰੇ। ਉਹ ਸੁਸਾਇਟੀ ਕਿਸ ਤਰ੍ਹਾਂ ਬਣੇਗੀ, ਕਿਸ ਤਰ੍ਹਾਂ ਜਿਹੜਾ ਲੋਕ ਪੇਸ਼ੈਂਟ ਬਿਮਾਰ ਹੋ ਜਾਂਦੇ ਮੈਨਿੰਜਾਈਟਿਸ ਨਾਲ, ਤੇ ਉਹਨਾਂ ਨੂੰ ਮੈਂ ਲੋਕਾਂ ਨੂੰ ਐਜੂਕੇਟ ਕਰਨਾ ਹੈ ਕਿ ਕਿਸ ਤਰ੍ਹਾਂ ਆਪਾਂ ਰਹਿ ਕੇ ਆਪਣਾ ਘਰ, ਆਪਣਾ ਬੰਦੇ ਨੂੰ ਘਰ ਵਿੱਚ ਰੱਖ ਕੇ ਉਹਦਾ ਟ੍ਰੀਟਮੈਂਟ ਕਰੀਏ ਤਾਂ ਕਿ ਬੰਦੇ ਦਾ ਫੇਟਲ ਡੈਥ ਨਾ ਹੋਏ।
ਤੁਸੀਂ ਉਸ ਸੈਲਰੀ ਨੂੰ ਉਸ ਚੀਜ਼ 'ਚ ਤੁਸੀਂ ਇਨਵੈਸਟ ਕਰੋਗੇ ਕਿ ਤਾਂ ਜੋ ਅੱਗੇ ਜਾਨ ਨਾ ਜਾ ਸਕੇ ਕਿਸੇ ਦੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਜਿਹੜੀ ਮੇਰੇ ਕੋਲ ਐਕਸਟਰਾ ਜਿਹੜਾ ਐਕਸੈਸ ਮਨੀ ਜਿਹੜਾ ਬਚੇਗਾ, ਉਹਦੇ ਵਾਸਤੇ ਮੈਂ ਡੈਫੀਨਿਟਲੀ ਇੱਕ ਆਰਗੇਨਾਈਜੇਸ਼ਨ ਸ਼ੁਰੂ ਕਰਾਂਗਾ ਜਿਹੜਾ ਲੋਕਾਂ ਨੂੰ ਐਜੂਕੇਟ ਕਰੇ ਕਿ ਮੈਨਿੰਜਾਈਟਿਸ ਜਿਹੜਾ ਸਟੈਪ, ਮੇਰੇ ਬ੍ਰਦਰ ਨੂੰ ਸਟ੍ਰੈਪਟੋਕੋਕਲ ਨਿਮੋਨੀਆ ਦਾ ਬੈਕਟੀਰੀਆ ਦਾ ਇਨਫੈਕਸ਼ਨ ਹੋਇਆ ਸੀ ਤਾਂ ਬ੍ਰੇਨ 'ਚ ਇਨਫੈਕਸ਼ਨ ਚਲਾ ਗਿਆ ਸੀ, ਤਾਂ ਕਿ ਹੋਰ ਲੋਕਾਂ ਨੂੰ ਮੈਨਿੰਜਾਈਟਿਸ ਬਾਰੇ ਗਿਆਨ ਹੋਵੇ, ਕਿਸ ਤਰ੍ਹਾਂ ਉਸ ਤੋਂ ਬਚ ਸਕਣ, ਤਾਂ ਕਿ ਆਪਣੇ ਨੀਅਰ ਡੀਅਰ ਨੂੰ ਆਪ ਨੂੰ ਬਚਾ ਸਕਣ। ਇਹ ਮੇਰਾ ਹੁਣ ਏਮ ਰਹੇਗਾ, till I die this will be my aim.
ਤਾਂ ਬਿਲਕੁਲ ਕਰਮਨ ਦੇ ਫਾਦਰ, ਮਦਰ ਤੇ ਕਰਮਨ ਖੁਦ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਗੱਲਾਂ ਉੱਤੇ ਦੱਸਿਆ ਤੇ ਫਿਲਹਾਲ ਇੱਕ ਮਾਣ ਮਹਿਸੂਸ ਹੋ ਰਿਹਾ ਹੈ ਇੱਕ ਮਾਪਿਓ ਨੂੰ ਆਪਣੇ ਬੇਟੇ ਦੇ ਉੱਤੇ। ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਕੁ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਦੇ ਵਿੱਚੋਂ ਬੱਚੇ ਇਸ ਤਰ੍ਹਾਂ ਨਾਲ ਬ੍ਰਾਈਟ ਤਰੀਕੇ ਨਾਲ ਨਿਕਲਦੇ ਨੇ, ਇਸ ਦੀ ਤਸਵੀਰ ਦੇਖਣੀ ਹੋ ਰਹੀ ਹੈ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਮੁਹਾਲੀ, Daily Post Punjab Haryana Himachal.